ਸੀਐਮ bhagwant maan ਖਿਲਾਫ ਲੜਾਈ ਦੇ ਐਲਾਨ ਤੋਂ ਅਗਲੇ ਦਿਨ ਹੀ ਬਿਕਰਮ ਮਜੀਠੀਆ ਨੂੰ ਮੁੜ ਝਟਕਾ ਮਿਲਿਆ। ਐਸਆਈਟੀ ਦੇ ਵੱਲੋਂ ਮੁੜ ਤਲਬ ਕਰ ਲਿਆ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਮਜੀਠੀਆ ਦੀਆਂ ਮੁਸ਼ਕਲਾਂ ਵਧਦੀਆਂ ਜਾ ਰਹੀਆਂ ਨੇ। ਮਜੀਠੀਆ ਵੱਲੋਂ ਮੁੱਖ ਮੰਤਰੀ bhagwant maan ਖਿਲਾਫ ਲੜਾਈ ਜਾਰੀ ਰੱਖਣ ਦੇ ਐਲਾਨ ਤੋਂ ਅਗਲੇ ਦਿਨ ਹੀ ਉਹਨਾਂ ਨੂੰ ਐਸਆਈਟੀ ਨੇ ਮੁੜ ਤਲਬ ਕਰ ਦਿੱਤਾ। ਉਹਨਾਂ ਨੂੰ ਡਰੱਗ ਮਾਮਲੇ ਦੇ ਵਿੱਚ 27 ਦਸੰਬਰ ਨੂੰ ਵਿਸ਼ੇਸ਼ ਜਾਂਚ ਕਮੇਟੀ ਸਾਹਮਣੇ ਪੇਸ਼ ਹੋਣਾ ਪਵੇਗਾ। ਮਜੀਠੀਆ ਨੇ ਕਿਹਾ ਕਿ ਅਜਿਹੇ ਕਈ ਆਉਣਗੇ ਤੇ ਕਈ ਜਾਣਗੇ, ਇਹ ਸਿਆਸਤ ਹੈ। ਸਿਆਸਤ ਕਰਕੇ ਸਾਡਾ ਮੁੱਖ ਮੰਤਰੀ ਖੁਸ਼ ਰਹਿਣਾ ਚਾਹੀਦਾ ਹੈ। ਕੇਜਰੀਵਾਲ ਨਾਲ ਤਾਂ ਮੇਰਾ ਪਿਆਰ ਹੀ ਬਹੁਤ ਹੈ।
ਮੇਰਾ ਵੀਰ, ਮੈਂ ਤਾਂ ਗੁਰੂ ਘਰ ਦਾ ਕੂਕਰ ਆ, ਮੰਗਤਾ, ਤੇ ਮੈਂ ਗੁਰੂ ਘਰ 'ਚ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਵਾਸਤੇ ਆਇਆ।
ਤੁਹਾਡੇ ਦੋ ਗੱਲ ਕਹਿਣ ਨਾਲ ਵੀ ਅਸਰ ਹੋ ਜੂ।
ਇਸ ਲਈ ਗੁਰੂ ਸਾਹਿਬ ਦੀ, ਗੁਰੂ ਘਰਾਂ ਦੀ ਜਿਹੜੀ ਸੇਵਾ ਸੰਭਾਲ ਜਿਹੜੀ ਸਰਕਾਰ ਵੀ ਕਰੂਗੀ, ਮੈਂ ਸਮਝਦਾ ਉਹਨਾਂ ਦੇ ਵੱਡੇ ਭਾਗ ਹੋਣਗੇ।
ਰੁੱਕੇ ਤੋਂ
ਇਸ ਲਈ ਗੁਰੂ ਸਾਹਿਬ ਸਮੱਤ ਬਖਸ਼ਿਸ਼ ਕਰਨ। ਦਾਸ ਇੱਥੇ ਨਤਮਸਤਕ ਹੋਣ ਵਾਸਤੇ, ਆਪ ਦੀਆਂ ਭੁੱਲਾਂ ਬਖਸ਼ਾਉਣ ਵਾਸਤੇ, ਆਪ ਦੀਆਂ ਝੋਲੀਆਂ ਭਰਨ ਵਾਸਤੇ, ਗੁਰੂ ਸਾਹਿਬ ਦੀ ਨਾਮ ਦੀ ਦਾਤ, ਖੁਸ਼ੀਆਂ, ਸਮੱਤ, ਛੋਟੇ ਸਾਹਿਬਜ਼ਾਦੇ, ਵੱਡਿਆਂ ਸਾਹਿਬਜ਼ਾਦਿਆਂ ਦੇ, ਮਾਤਾ ਜੀ ਦੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਰਨਾਂ 'ਚ ਨਤਮਸਤਕ ਹੋਣ ਆਇਆ, ਭੁੱਲਾਂ ਬਖਸ਼ਾਉਣ, ਸਮੱਤ ਲੈਣ ਵਾਸਤੇ।
27 ਨੂੰ ਇਹਦੇ ਸਿੱਟ ਕੋਲ ਜਾਓਗੇ ਕਿ ਨਵੀਂ ਸਿੱਟ ਕੋਲ ਜਾਵਾਂਗੇ?
ਦੇਖੋ, ਜਿਹੜੀ ਮਰਜ਼ੀ ਸਿੱਟ ਸੱਦ ਲੈ, ਮੇਰੀ ਕਚਹਿਰੀਆਂ ਦੀ ਕਚਹਿਰੀ ਸੱਚੇ ਪਾਤਸ਼ਾਹ ਦਾ ਦਰਬਾਰ ਹੈ, ਉਹ 'ਚੋਂ ਗੁਰੂ ਦੀ ਕਿਰਪਾ ਖੈਰ ਚਾਹੀਦੀ ਹੈ।
ਪਾਤਸ਼ਾਹ
ਬਾਕੀ ਇਹਨਾਂ ਦਾ ਮੈਨੂੰ ਸਰਕਾਰਾਂ ਦੀ ਕੋਈ ਚੜੀ ਲੱਤੀ ਨਹੀਂ।
ਕਿਉਂਕਿ ਇਹਨਾਂ ਦਾ ਕੱਤੇ ਨੂੰ ਚਲੇ ਜਾਣਾ।
ਇਹ ਜਿਹੜਾ ਹਫ਼ਤਾ ਹੈ ਨਾ ਜੀ, ਇਹ ਜ਼ੁਲਮ ਦੇ ਖਿਲਾਫ ਟਾਕਰੇ ਦਾ ਬੜਾ ਵੱਡਾ ਸੁਨੇਹਾ, ਠੀਕ ਹੈ ਜੀ, ਹੱਕ ਸੱਚ ਦੀ ਗੱਲ ਦਾ।
ਹਾਂਜੀ ਹਾਂਜੀ, ਇਹ ਖਿਲਾਫ ਇਹਦਾ ਥੱਲੇ ਆ
ਔਰ ਕਚਹਿਰੀਆਂ ਦੀ ਕਚਹਿਰੀ ਲੋਕਾਂ ਦੀ ਆ, ਜਾਂ ਉਹ ਤੋਂ ਵੱਡੀ, ਸਭ ਤੋਂ ਵੱਡੀ ਕਚਹਿਰੀ ਰੱਬ ਦੀ ਆ, ਉਹ ਤੋਂ ਗੁਰੂ ਦੀ ਕਿਰਪਾ ਚਾਹੀਦੀ ਆ। ਇਹਨਾਂ ਦਾ ਮੈਨੂੰ ਕੋਈ ਫਿਕਰ ਨਹੀਂ ਜੀ, ਇਹ ਜੇ ਕਈ ਆਉਣਗੇ ਤੇ ਕਈ ਜਾਣਗੇ।
ਲਗਨ ਲਗਨ ਲਈ ਤੁਹਾਡੀ ਡਿਊਟੀ ਲਾਈ ਹੈ ਜੀ ਗੁਰੂ ਮਹਾਰਾਜ ਨੇ ਲਗਨ
ਸਮੱਤ ਬਖਸ਼ਣ ਜੀ, ਹਿੰਮਤ, ਸਮੱਤ, ਸਮਰੱਥਾ ਮਾਲਕ ਬਖਸ਼ੇ ਜੀ।
ਇਹਦਾ ਮਤਲਬ ਫਿਰ ਨਵੀਂ ਸਿੱਟ ਮੂਹਰੇ ਪੇਸ਼ ਹੋਵਾਂਗੇ ਜੀ, ਇਹ ਤਾਂ ਹੈ ਨਾ ਜੀ 27 ਦਾ।
ਸਿਆਸਤ ਹੈ ਜੀ, ਸਿਆਸਤ ਕਰੀ ਜਾਣ ਦਿਓ ਜੀ। ਸਾਡਾ ਮੁੱਖ ਮੰਤਰੀ ਖੁਸ਼ ਚਾਹੀਦਾ ਸਿਆਸਤ ਕਰਕੇ। ਮੈਂ ਤਾਂ ਇਹ ਕਹੂੰਗਾ, ਕੇਜਰੀਵਾਲ ਮੇਰੇ ਵੱਡੇ ਵੀਰ ਨੂੰ ਸੱਦਿਆ ਦਿੱਲੀ ਵਾਲਿਆਂ ਨੇ, ਜੇ ਉਹਨੂੰ ਘਬਰਾਹਟ ਹੁੰਦੀ ਹੈ ਮੈਂ ਨਾਲ ਚੱਲੂ। ਵੀਰ ਨੂੰ ਘਬਰਾਉਣ ਦੀ ਲੋੜ ਕੋਈ ਨਹੀਂ, ਕੋਈ ਮੇਰਾ ਪਿਆਰ ਹੈ ਕੇਜਰੀਵਾਲ ਨੂੰ। ਮੇਰੇ ਕੋਲ ਉਹਦਾ ਮਾਫੀ ਮੰਗੀ ਹੈ, ਸਾਡਾ ਆਪਦਾ ਪਿਆਰ ਆ। ਇਹ bhagwant maan ਤੁਹਾਨੂੰ ਠੋਕਣਾ ਚਾਹੁੰਦਾ, ਮਗਰ ਮੈਂ ਉਹਦਾ ਹਮਦਰਦੀ ਹਾਂ।
ਇੱਕ ਦਿੱਲੀ ਜਿਹੜੀ ਸ਼ਰਾਬ ਨੀਤੀ ਜੀ ਕੀ ਕਹੋਗੇ ਜੀ?
ਇੱਕ ਕੇਬਲਾਂ ਨੂੰ ਜਿਹੜੇ ਜੀ ਕਰ ਰਹੇ ਨੇ, ਕਹਿੰਦੇ ਕੇਬਲਾਂ ਦੇ ਕਬਜ਼ੇ ਕਰਾਏ ਜਾ ਰਹੇ ਹੁਣ।
ਮੇਰਾ ਵੀਰ, ਮੇਰੇ ਤੋਂ ਨਾ ਕਰਾਓ ਸਿਆਸੀ।
ਸੋ ਦੱਸ ਦਈਏ ਕਿ ਕਾਂਗਰਸ ਦੀ ਚਰਨਜੀਤ ਚੰਨੀ ਸਰਕਾਰ ਦੇ ਕਾਰਜਕਾਲ ਦੌਰਾਨ 20 ਦਸੰਬਰ 2021 ਨੂੰ ਬਿਕਰਮ ਸਿੰਘ ਮਜੀਠੀਆ ਖਿਲਾਫ ਮੋਹਾਲੀ ਦੇ ਵਿੱਚ ਐਨਡੀਪੀਐਸ ਐਕਟ ਤਹਿਤ ਇੱਕ ਮਾਮਲਾ ਦਰਜ ਕੀਤਾ ਗਿਆ ਸੀ। ਉਹਨਾਂ ਨੂੰ 11 ਦਸੰਬਰ ਨੂੰ ਐਸਆਈਟੀ ਦੇ ਸਾਹਮਣੇ ਪੇਸ਼ ਹੋਣ ਲਈ ਸੰਮਣ ਭੇਜੇ ਗਏ ਸਨ, ਜਿਸ ਦੀ ਪੇਸ਼ੀ 18 ਦਸੰਬਰ ਨੂੰ ਹੋਈ ਸੀ। ਇਸ ਤੋਂ ਪਹਿਲਾਂ ਮਜੀਠੀਆ 24 ਫਰਵਰੀ 2022 ਨੂੰ ਪਟਿਆਲਾ ਜੇਲ੍ਹ ਗਏ ਸਨ। 10 ਅਗਸਤ 2022 ਨੂੰ ਹਾਈ ਕੋਰਟ ਨੇ ਮਜੀਠੀਆ ਨੂੰ ਜ਼ਮਾਨਤ ਦੇ ਦਿੱਤੀ ਹੈ ਅਤੇ ਉਹ 11 ਅਗਸਤ ਨੂੰ ਉਹ ਜੇਲ੍ਹ ਚੋਂ ਬਾਹਰ ਆਏ ਸੀ। Haqeeqat TV Punjabi ਲਈ ਬਿਊਰੋ ਰਿਪੋਰਟ।